ਦਿੱਲੀ ਦੀਆਂ ਬਰੂਹਾਂ ਤੇ ਜਾਣ ਲਈ ਲਗਾਤਾਰ ਪੰਜਾਬ ਦੇ ਕਿਸਾਨ ਤਿਆਰ ਨੇ ਅਤੇ ਲਗਾਤਾਰ ਜਿਵੇਂ ਅੱਜ ਇੱਕ ਵੱਡਾ ਇਕੱਠ ਜਿਹੜਾ ਸ਼ੰਭੂ ਬਾਰਡਰ ਤੇ ਵੇਖਿਆ ਗਿਆ ਹੈਗਾ ਤੇ ਪੰਜਾਬ ਵਿੱਚੋਂ ਵੀ ਲਗਾਤਾਰ ਜਿਹੜਾ ਕਿਸਾਨਾਂ ਦਾ ਜਾਣਾ ਸਿਲਸਿਲਾ ਦਿੱਲੀ ਵੱਲ ਨੂੰ ਜਾਰੀ ਹੈ। ਤਸਵੀਰਾਂ ਵਿੱਚ ਦਿਖਾਉਣੇ ਆ ਤੇ ਫਰੀਦਕੋਟ ਦੇ ਨੈਸ਼ਨਲ ਹਾਈਵੇ 54 ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਸ ਤੋਂ ਪਹਿਲਾਂ ਵੀ ਜਿਹੜਾ ਹੈਗਾ ਇੱਕ ਕਾਫਲਾ ਕੱਲ੍ਹ ਵੀ ਗਿਆ ਸੀ, ਅੱਜ ਵੀ ਸਵੇਰ ਤੋਂ ਕਿਸਾਨ ਜਾ ਰਹੇ, ਹੁਣ ਵੀ ਜਿਹੜਾ ਇਕੱਠੇ ਹੋ ਕੇ ਕਿਸਾਨ ਇੱਕ ਵਾਰ ਫੇਰ ਕਿਸਾਨੀ ਝੰਡੇ ਨਾਲ ਜਿਹੜਾ ਹੈਗਾ ਲਗਾਤਾਰ ਦਿੱਲੀ ਵੱਲ ਨੂੰ ਕੂਚ ਕੀਤਾ ਹੋਇਆ। ਇਸ ਤੋਂ ਬਾਅਦ ਹੁਣ ਇੱਥੋਂ ਜਿਹੜੀਆਂ ਹੈਗੀਆਂ ਟਰਾਲੀਆਂ ਇਕੱਠੀਆਂ ਕਰਕੇ ਜਿਹੜਾ ਹੈ ਇੱਕ ਵਾਰ ਫੇਰ ਦਿੱਲੀ ਵੱਲ ਨੂੰ ਜਿਹੜਾ ਹੈ ਕੂਚ ਕੀਤਾ ਜਾਵੇਗਾ, ਕਿਉਂਕਿ ਲਗਾਤਾਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜਿਹੜਾ ਹੈਗਾ ਦਿੱਲੀ ਦੀਆਂ ਬਰੂਹਾਂ ਤੇ ਆਪਣੀਆਂ ਜਿਹੜਾ ਕਿਸਾਨੀ ਮੰਗਾਂ ਨੂੰ ਲੈ ਕੇ ਜਾਇਆ ਜਾਵੇਗਾ ਦਿੱਲੀ ਵਿੱਚ, ਪਰ ਜਿਹੜਾ ਹੈਗਾ ਰਸਤੇ ਦੇ ਵਿੱਚ ਸਖਤ ਬੈਰੀਕੇਡ ਕੀਤੀ ਹੋਣ ਦੇ ਬਾਵਜੂਦ ਹੁਣ ਜਿਹੜਾ ਸ਼ੰਭੂ ਬਾਰਡਰ ਤੇ ਉੱਪਰ ਜਿਹੜਾ ਹੈਗਾ ਕਿਸਾਨ ਇਕੱਠੇ ਹੋਏ ਨੇ। ਜਿਹੜਾ ਹੈਗਾ ਉੱਥੇ ਜਿਹੜਾ ਹੈਗਾ ਸਥਿਤੀ ਜਿਹੜੀ ਹੈਗੀ ਆ, ਲਗਾਤਾਰ ਜਿਹੜਾ ਹੈਗਾ ਆਂਸੂ ਗੈਸ ਦੇ ਗੋਲੇ ਵੀ ਛੱਡੇ ਜਾ ਰਹੇ ਨੇ। ਜਿਹੜਾ ਹੈਗਾ ਬਾਰਡਰ ਵੀ ਕਿਸਾਨ ਬਾਰਡਰ ਦੇ ਉੱਪਰ ਜਿਹੜਾ ਹੈਗਾ ਬੈਰੀਕੇਡ ਲੱਗੀ ਹੋਈ ਕਿਸਾਨਾਂ ਵੱਲੋਂ ਪੁੱਟੀ ਜਾ ਰਹੀ ਹੈਗੀ ਆ। ਪੂਰੀ ਤਿਆਰੀ ਦੇ ਨਾਲ ਇਸ ਵਾਰ ਫੇਰ ਜਿਵੇਂ 13 ਮਹੀਨੇ ਪਹਿਲਾਂ ਕਿਸਾਨ ਉੱਥੇ ਬਾਰਡਰਾਂ ਤੇ ਡਟੇ ਸਨ ਅਤੇ ਹੁਣ ਵੀ ਜਿਹੜਾ ਹੈਗਾ ਪੂਰੀ ਤਿਆਰੀ ਦੇ ਨਾਲ ਜਿਹੜਾ ਦਿੱਲੀ ਵੱਲ ਨੂੰ ਜਾ ਰਹੇ ਨੇ। ਜਿਹੜਾ ਰਾਸ਼ਨ ਪਾਣੀ ਪੂਰਾ ਲਿਜਾ ਕੇ ਪੂਰਾ ਪ੍ਰਬੰਧ ਕਰਕੇ ਜਿਹੜਾ ਕਿਸਾਨ ਲਗਾਤਾਰ ਜਿਹੜਾ ਹੈਗਾ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ। ਇਸ ਤੋਂ ਪਹਿਲਾਂ ਵੀ ਲਗਾਤਾਰ ਫਰੀਦਕੋਟ ਤੋਂ ਟਰਾਲੀਆਂ ਗਈਆਂ ਸੀ, ਅੱਜ ਵੀ ਜਿਹੜਾ ਕਾਫਲਾ ਜਿਹੜਾ ਇੱਥੋਂ ਫਰੀਦਕੋਟ ਤੋਂ ਜਿਹੜਾ ਰਵਾਨਾ ਹੋਵੇਗਾ। ਇਹ ਟਰਾਲੀਆਂ ਉਹੀ ਟਰਾਲੀਆਂ ਹਨ ਜਦੋਂ ਪਿਛਲੀ ਵਾਰ ਜਿਹੜਾ ਹੈਗਾ ਦਿੱਲੀ ਦੇ ਖਿਲਾਫ ਸੰਘਰਸ਼ ਚੱਲਿਆ ਸੀ, ਉਸ ਸਮੇਂ ਇਹ ਟਰਾਲੀਆਂ ਜਿਹੜੀਆਂ ਉੱਥੇ ਦਿੱਲੀ ਦੇ ਬਾਰਡਰਾਂ ਤੇ ਖੜੀਆਂ ਸਨ। ਹੁਣ ਫੇਰ ਜਿਹੜਾ ਇੱਕ ਵਾਰ ਦਿੱਲੀ ਵੱਲ ਜਾਣ ਨੂੰ ਜਿਹੜੀ ਬਿਲਕੁਲ ਤਿਆਰ ਨੇ। ਨੌਜਵਾਨ ਵੀ ਵੱਧ ਚੜ੍ਹ ਕੇ ਇਸ ਵਿੱਚ ਜਿਹੜਾ ਯੋਗਦਾਨ ਦੇ ਰਹੇ ਨੇ ਤੇ ਜਿਹੜਾ ਹੈਗਾ ਕਿਸਾਨ ਵੀ ਪੂਰਾ ਸਮਰਥਨ ਇਸ ਵਿੱਚ ਦੇ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਦਿੱਲੀ ਵੱਲ ਨੂੰ ਜਿਹੜਾ ਹੈ ਕਿਸਾਨ ਪਹੁੰਚ ਰਹੇ ਨੇ ਪੂਰੀਆਂ ਤਿਆਰੀਆਂ ਦੇ ਵਿੱਚ। ਤੇ ਅੱਜ ਵੀ ਜਿਹੜਾ ਹੈਗਾ ਕਰੀਬ 10 ਦੇ ਕਰੀਬ ਟਰਾਲੀਆਂ ਇੱਥੋਂ ਜਿਹੜੀਆਂ ਅੱਜ ਜਿਹੜੀਆਂ ਰਵਾਨਾ ਹੋਣਗੀਆਂ। ਇਸ ਤੋਂ ਪਹਿਲਾਂ ਵੀ ਜਿਹੜੀਆਂ ਹੈਗੀਆਂ ਟਰਾਲੀਆਂ ਦਿੱਲੀ ਵੱਲ ਨੂੰ ਜਿਹੜੀ ਕੱਲ੍ਹ ਵੀ ਗਈਆਂ ਸੀ, ਅੱਜ ਸੁਬਾਹ ਦੀਆਂ ਵੀ ਜਾ ਰਹੀਆਂ ਨੇ ਅਤੇ 10 ਦੇ ਕਰੀਬ ਜਿਹੜੀਆਂ ਹੁਣ ਟਰਾਲੀਆਂ ਇਹ ਵੀ ਜਾ ਰਹੀਆਂ ਨੇ, ਕਿਉਂਕਿ ਕਿਸਾਨੀ ਮੰਗਾਂ ਦੇ ਵਿੱਚ MSP ਜਿਹੜੀ ਹਜੇ ਤੱਕ ਜਿਹੜੀ ਹੈਗੀ ਆ ਕੇਂਦਰ ਸਰਕਾਰ ਵੱਲੋਂ ਜਿਹੜੀ ਕਾਨੂੰਨ ਨਹੀਂ ਬਣਾਈ ਗਈ। ਦੂਜੇ ਪਾਸੇ ਜੋ ਕਰਜ਼ਾ ਮਾਫੀ ਆ, ਸਮੂਹ ਕਰਜ਼ਾ ਮਾਫੀ ਆ, ਉਸ ਮੰਗ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਸਰਕਾਰ ਅਤੇ ਕੇਂਦਰ ਇਹਨਾਂ ਕਿਸਾਨਾਂ ਵਿਚਕਾਰ ਜਿਹੜੀ ਹੈਗੀ ਆ ਗੱਲਬਾਤ ਅੜੀ ਹੋਈ ਆ ਤੇ ਇਸ ਲਈ ਲੈ ਕੇ ਜਿਹੜਾ ਹੈਗਾ ਇਹਨਾਂ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜਾ ਹੈਗਾ ਜਿਹੜਾ ਦਿੱਲੀ ਵੱਲੋਂ ਕੂਚ ਕੀਤਾ ਜਾ ਰਿਹਾ। ਫਰੀਦਕੋਟ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੇ ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਦੇ ਜਿਹੜੇ ਹੈਗੇ ਵੱਖ-ਵੱਖ ਪਿੰਡਾਂ ਦੇ ਵਿੱਚ ਜੋ ਬਲਾਕਾਂ ਦੇ ਵਿੱਚ ਜਿਹੜੇ ਹੈਗੇ ਜਥੇਬੰਦੀ ਆਗੂ ਨੇ, ਉਹਨਾਂ ਵੱਲੋਂ ਜਿਹੜਾ ਕੂਚ ਕੀਤਾ ਜਾ ਰਿਹਾ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜਿਹੜਾ ਇਹ ਐਲਾਨ ਕੀਤਾ ਗਿਆ ਸੀਗਾ। ਤੇ ਆਪਾਂ ਇਸ ਤੋਂ ਬਾਅਦ ਆਗੂਆਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈਗਾ, ਤੇ ਕਿਉਂਕਿ ਲਗਾਤਾਰ ਇੱਥੋਂ ਜਿਹੜਾ ਸਿਲਸਿਲਾ ਜਾਣਾ। ਹਾਂਜੀ ਪ੍ਰਧਾਨ ਜੀ, ਲਗਾਤਾਰ ਦਿੱਲੀ ਵੱਲ ਨੂੰ ਕੂਚ ਕੀਤਾ ਜਾ ਰਿਹਾ, ਕੀ ਕਹਿਣਾ ਹੈਗਾ ਜੀ?
ਵੀ ਜੋ ਸਾਡੀਆਂ ਪਿਛਲੀਆਂ ਮੰਗਾਂ, ਪਿਛਲੇ ਅੰਦੋਲਨ ਦੀਆਂ ਮੰਗਾਂ ਰਹਿ ਗਈਆਂ ਸੀਗੀਆਂ, ਉਹ ਮੰਗਾਂ ਮਨਵਾਉਣ ਲਈ ਅਸੀਂ ਕਈ ਵਾਰ ਮੰਗ ਪੱਤਰ ਵੀ ਦੇ ਚੁੱਕੇ ਹਾਂ, ਗਵਰਨਰ ਰਾਹੀਂ ਵੀ, ਡੀਸੀਆਂ ਰਾਹੀਂ ਵੀ, ਪਰ ਸਰਕਾਰ ਨੇ ਕੋਈ ਵੀ ਸਾਡੀ ਗੱਲ ਤੇ ਗੌਰ ਨਹੀਂ ਕੀਤੀ। ਦੋ ਵਾਰ ਸਰਕਾਰੀ ਗੱਲਬਾਤ ਵੀ ਹੋ ਚੁੱਕੀ, ਕਿ ਰਾਤ ਵੀ ਗੱਲਬਾਤ ਹੋਈ ਹੈ, ਪਰ ਕਿਸੇ ਵੀ ਮੰਗ ਤੇ ਕੋਈ ਸਹਿਮਤੀ ਨਾ ਬਣਨ ਕਰਕੇ ਅੱਜ ਅਸੀਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਨੂੰ ਜਾ ਰਹੇ ਹਾਂ ਦੋ ਪਾਸੇ ਨੂੰ।
ਵੇਖੀਏ ਤਾਂ ਉੱਥੋਂ ਦਾ ਮਾਹੌਲ ਦੀ ਗੱਲ ਕਰੀਏ ਤਾਂ ਲਗਾਤਾਰ ਇੱਕ ਪਾਸੇ ਬੈਰੀਕੇਡ ਵੀ ਪੱਟੇ ਜਾ ਰਹੇ, ਪੂਰਾ ਸਖਤ ਪ੍ਰਬੰਧ ਕੀਤੇ ਹੋਏ ਨੇ। ਕਿਵੇਂ ਦੇਖਦੇ ਆ ਚੀਜ਼ ਨੂੰ?
ਕੋਈ ਗੱਲ ਨਹੀਂ ਜੀ, ਪ੍ਰਬੰਧ ਕਰੇ ਤਾਂ ਸਾਡੇ ਕੋਲ ਵੀ ਸਾਧਨ ਪੂਰੇ ਆ, ਉਹ ਮੈਂ ਟੋਚਨ ਟਾਚਨ ਸਭ ਚੀਜ਼ਾਂ ਅਸੀਂ ਲੈ ਕੇ ਗਏ ਹੋਏ ਆ। ਅੱਜ ਨਹੀਂ ਤਾਂ ਕੱਲ੍ਹ ਨੂੰ ਅਸੀਂ ਪੱਟ ਕੇ ਦਿੱਲੀ ਜ਼ਰੂਰ ਜਾਵਾਂਗੇ।
ਜਾਣੀ ਕਿ ਮੰਗਾਂ ਦੀ ਗੱਲ ਕਰੀਏ, ਐਮਐਸਪੀ ਅਤੇ ਜਿਹੜੇ ਹੈਗੇ ਆ ਕਰਜ਼ਾ ਮਾਫੀ ਤੇ ਅੱਗੇ ਗੱਲ ਅੜ ਜਾਂਦੀ ਹੈ। ਲਖੀਮਪੁਰ ਦੀ ਘਟਨਾ ਦੀ ਸਜ਼ਾਵਾਂ ਦੀ ਵੀ ਕਿਤੇ ਨਾ ਕਿਤੇ ਸਰਕਾਰ ਗੱਲ ਮੰਨ ਰਹੀ ਹੈਗੀ ਹੈ।
ਨਹੀਂ, ਜੋ ਜੋ ਇਹਨਾਂ ਨੇ ਸਾਨੂੰ ਐਮਐਸਪੀ ਦਿੱਤੀ ਅੱਜ ਤੱਕ, ਜੋ ਸਾਡਾ ਅਸੀਂ ਲੇਖਾ ਜੋਖਾ ਕਰਿਆ, ਜਿੰਨਾ ਪੰਜਾਬ ਦੇ ਸਿਰ ਜਾਂ ਜਿੰਨਾ ਵੀ ਕਿਸਾਨਾਂ ਸਿਰ ਕਰਜ਼ਾ ਹੈ, ਫਸਲਾਂ ਦੇ ਘੱਟ ਭਾਅ ਦੇ ਕੇ ਸਾਡਾ ਇਹਨਾਂ ਵੱਲ ਬੈਲੈਂਸ ਜ਼ਿਆਦਾ ਵੱਧਦਾ। ਇਸ ਲਈ ਕਰਜ਼ਾ ਮਾਫੀ ਕੋਈ ਅਸੀਂ ਮੰਗ ਨਹੀਂ ਰਹੇ, ਇਹ ਸਾਡਾ ਹੱਕ ਬਣਦਾ। ਜੇ ਸਾਨੂੰ ਫਸਲਾਂ ਦੇ ਪੂਰੇ ਭਾਅ ਦੇਣ, ਸਾਡੇ ਸਿਰ ਕਰਜ਼ਾ ਚੜ੍ਹਨਾ ਹੀ ਨਹੀਂ ਸੀ।
ਅੱਜ ਆਪਾਂ ਗੱਲ ਕਰੀਏ ਮੰਗਾਂ ਦੇ ਨਾਲ ਦੇ ਨਾਲ ਤੇ ਹੁਣ ਜਿਵੇਂ ਹੋਰ ਜਥੇਬੰਦੀਆਂ ਵਿੱਚ 16 ਨੂੰ ਭਾਰਤ ਬੰਦ ਦਾ ਵੀ ਐਲਾਨ ਕੀਤਾ ਗਿਆ ਹੈਗਾ, ਹੋਰ ਕਿਸਾਨਾਂ ਨੂੰ ਤੁਸੀਂ ਕੀ ਅਪੀਲ ਕਰੋਗੇ ਕਿ ਦਿੱਲੀ ਵੱਲ ਜਿਹੜਾ ਆਉਣ?
ਅਸੀਂ ਤਾਂ ਕਿਸਾਨਾਂ ਨੂੰ ਇਹ ਅਪੀਲ ਕਰਾਂਗੇ ਵੀ ਵੱਧ ਚੜ੍ਹ ਕੇ ਦਿੱਲੀ ਵਾਲੇ ਮੋਰਚੇ 'ਚ ਆਓ ਤੇ ਆਪਾਂ ਇਹਨੂੰ ਲਗਾਤਾਰ ਮਜ਼ਬੂਤ ਬਣਾਈਏ ਤੇ ਆਪਣੀਆਂ ਮੰਗਾਂ ਮਨਵਾ ਸਕੀਏ।
ਜੇਕਰ ਲੰਬਾ ਸੰਘਰਸ਼ ਚੱਲਣਾ ਪਿਆ ਤੇ ਉਸੇ ਤਰ੍ਹਾਂ ਹੀ ਚੱਲੇਗਾ?
ਨਹੀਂ, 6-6 ਮਹੀਨਿਆਂ ਦਾ ਰਾਸ਼ਨ ਤਾਂ ਅਸੀਂ ਲੈ ਕੇ ਚੱਲੇ ਹਾਂ ਜੀ, ਕੋਈ ਗੱਲ ਨਹੀਂ, ਲੰਬਾ ਚੱਲੇ, ਅਸੀਂ ਉਹਨੇ ਉਸੇ ਲਈ ਤਿਆਰ ਆ।
ਉਹ ਲਗਾਤਾਰ ਕਿਸਾਨ ਇੱਥੋਂ ਜਾ ਰਹੇ ਨੇ। ਹੋਰ ਕੀ ਨਾ ਤੁਹਾਡਾ ਜੀ?
ਅੰਮ੍ਰਿਤਪਾਲ ਸਿੰਘ ਜੀ।
ਕੀ ਕਹਿਣਾ ਜੀ, ਇਹ ਅੱਜ ਦਿੱਲੀ ਜਾ ਰਹੇ ਹੋ ਤੁਸੀਂ?
ਕਹਿਣਾ ਕੀ ਆ, ਬਸ ਜੀ ਇਹੀ ਹੈ ਵੀ ਅਸੀਂ ਆਪਣੇ ਹੱਕ ਲੈਣ ਵਾਸਤੇ ਜਾ ਰਹੇ ਹਾਂ। ਜਿੰਨਾ ਸਮਾਂ ਲੱਗਿਆ ਅਸੀਂ ਜ਼ਰੂਰ ਲਾਵਾਂਗੇ, ਪ੍ਰਬੰਧ ਕਰਕੇ ਸਾਰਾ ਅਸੀਂ ਤੁਰ ਚੱਲੇ ਇੱਥੋਂ ਜੀ।
ਤੇ ਜੋ ਮਾਹੌਲ ਦੀ ਗੱਲ ਕਰੀਏ ਤਾਂ ਲਗਾਤਾਰ ਸਥਿਤੀ ਕਹਿ ਦਈਏ ਵੀ ਤਣਾਅਪੂਰਨ ਹੈਗੀ ਹੈ, ਪੁਲਿਸ ਪੂਰੀ ਲੱਗੀ ਹੋਈ ਹੈ, ਬੈਰੀਕੇਡ ਵੀ ਪੱਟੇ ਜਾ ਰਹੇ ਨੇ।
ਕੋਈ ਗੱਲ ਨਹੀਂ ਜੀ, ਸਾਡੇ ਕੋਲ ਵੀ ਪ੍ਰਬੰਧ ਪੂਰੇ ਆ ਜੀ, ਪੂਰੇ ਸਾਧਨ, ਹਰੇਕ ਚੀਜ਼ ਪੂਰੀ ਹੈ ਜੀ, ਸਾਰਾ ਰਾਸ਼ਨ ਲੈ ਕੇ ਚੱਲੇ ਆ ਤੇ ਕੋਈ ਪਰਵਾਹ ਨਹੀਂ ਸਾਨੂੰ।
ਹਾਂਜੀ,
ਰਾਸ਼ਨ ਲੈ ਕੇ ਚੱਲੇ ਆ, ਖੁੱਲੇ ਦਿਲ ਨਾਲ ਚੱਲੇ ਆ, ਕੋਈ ਨਹੀਂ, ਲੜਾਂਗੇ।
ਇਹ ਵੀ ਨੌਜਵਾਨਾਂ ਦਾ ਪੂਰਾ ਸਾਥ ਮਿਲ ਰਿਹਾ ਹੈਗਾ।
ਆ ਪੂਰਾ ਹੀ ਐ ਗੱਜ ਵੱਜ ਕੇ ਰਵਾਂਗੇ।
ਠੀਕ ਹੈ। ਸੋ ਲਗਾਤਾਰ ਜਿੱਥੇ ਕਿਸਾਨਾਂ ਦੇ ਹੌਸਲੇ ਬੁਲੰਦ ਨੇ, ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਹੈਗਾ ਉਹ ਦਿੱਲੀ ਪਹੁੰਚਣਗੇ ਤੇ ਆਪਣੀਆਂ ਮੰਗਾਂ ਦੀ ਜਿਹੜਾ ਲੈ ਕੇ ਹੀ ਘਰਾਂ ਨੂੰ ਵਾਪਸ ਮੁੜਨਗੇ। ਹੁਣ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਿਸਾਨਾਂ ਨੇ ਸੰਘਰਸ਼ ਸ਼ੁਰੂ ਕੀਤਾ, ਜੋ ਮੰਗਾਂ ਜਿਹੜੀਆਂ ਹੈਗੀਆਂ ਰਹਿੰਦੀਆਂ ਸਨ ਉਹਨਾਂ ਨੂੰ ਪੂਰਾ ਕਰਾਉਣ ਲਈ, ਤੇ ਉਹ ਕਦੋਂ ਪੂਰਾ ਹੁੰਦਾ ਤੇ ਇਸ ਵਾਰ ਜਿਹੜਾ ਕੇਂਦਰ ਸਰਕਾਰ ਆ ਅਗਲਾ ਕੀ ਸਟੈਪ ਚੁੱਕਦੀ ਹੈ। ਕੈਮਰਾਮੈਨ ਧਰਮਿੰਦਰ ਨਾਲ jagbani ਟੀਵੀ ਲਈ ਜਗਤਾਰ ਸਿੰਘ।